ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਤੋਂ ਵਧੀਆ ਟੇਸਟੀ ਪੇੜਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕਟੋਰੀ ਇੱਥੇ ਭੁੱਜੇ ਹੋਏ ਛੋਲੇ ਲੈ ਲਿਆ, ਉਹਨਾਂ ਤੋਂ ਛਿਲਕਾ ਉਤਾਰ ਲਿਆ ਸੀਗਾ ਤੇ ਇਹਨਾਂ ਦਾ ਆਪਾਂ ਪੀਸ ਕੇ ਪਾਊਡਰ ਬਣਾ ਲਵਾਂਗੇ। ਪਾਊਡਰ ਬਣਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨੇ ਭੁੱਜੇ ਛੋਲੇ ਆ ਉਦੋਂ ਅੱਧੀ ਆਪਾਂ ਚੀਨੀ ਲੈ ਲਵਾਂਗੇ ਤੇ ਅੱਧੀ ਕਟੋਰੀ ਆਪਾਂ ਲੈ ਲਵਾਂਗੇ ਮਿਲਕ ਪਾਊਡਰ। ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾ ਲਵਾਂਗੇ ਇਹਦੇ ਵਿੱਚ। ਤੇ ਆਪਾਂ ਘਰੇ ਜਿਹੜੀ ਆਪਾਂ ਦੁੱਧ ਉਬਾਲਦੇ ਹਾਂ ਉਹਦੇ ਤੋਂ ਮਲਾਈ ਉਤਰਦੀ ਹੈਗੀ, ਉਹ ਲੈ ਲਓ ਜੇ ਤਾਂ ਤੁਹਾਡੇ ਕੋਲ ਹੈਗੀ ਹੈ ਫਰੈਸ਼, ਤੇ ਨਹੀਂ ਤਾਂ ਥੋੜ੍ਹਾ ਦੁੱਧ ਲੈ ਲਓ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਦੁੱਧ 'ਤੇ ਮਿਕਸ ਕਰਾਂਗੇ ਮਲਾਈ ਨੂੰ ਤੇ ਇਹਨੂੰ ਆਪਾਂ ਮਿਲਾਉਂਦੇ ਰਹਾਂਗੇ ਤੇ ਟੇਸਟ ਦੇ ਵਿੱਚ ਬਹੁਤ ਹੀ ਸਵਾਦ ਬਣਦਾ ਹੈਗਾ ਪੇੜਾ ਜਿਹੜਾ, ਬਹੁਤ ਹੀ ਟੇਸਟੀ ਬਣਦਾ ਹੈਗਾ ਤੇ 5 ਮਿੰਟ 'ਚ ਹੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਕਈ ਵਾਰ ਆਪਾਂ ਨੂੰ ਕੋਈ ਮਿੱਠਾ ਖਾਣ ਨੂੰ ਜੀਅ ਕਰੇ ਤਾਂ 5 ਮਿੰਟ ਦੇ ਵਿੱਚ ਆਪਾਂ ਟੇਸਟੀ ਪੇੜਾ ਬਣਾ ਕੇ ਖਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਹੈਗਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਇੱਕ ਡੋ ਦੀ ਤਰ੍ਹਾਂ 'ਤੇ ਬਣਾ ਲੈਣਾ ਹੈਗਾ ਇਹਨੂੰ, ਕਿ ਜਿਹੜਾ ਆਪਾਂ ਇਹਦਾ ਪੇੜਾ ਬਣਾ ਸਕੀਏ। ਤੇ ਇਸ ਤਰ੍ਹਾਂ ਇਹਨੂੰ ਮਲਦੇ ਰਹਿਣਾ ਹੈਗਾ, ਮਲ ਕੇ ਇੱਕ ਡੋ ਦੀ ਸਥਿਤੀ 'ਚ ਲੈ ਆਉਣਾ ਹੈਗਾ। ਤੇ ਜੇ ਤੁਹਾਨੂੰ ਇਹਦੇ ਵਿੱਚ ਮੈਨੂੰ 2-3 ਚਮਚੇ ਮਲਾਈ ਦੇ ਲੱਗੇ ਸੀਗੇ, ਜੇ ਘੱਟ ਵੱਧ ਹੋਵੇ ਤਾਂ ਤੁਸੀਂ ਪੇੜੇ ਦੀ ਵੀ ਆਪਣਾ ਪੇੜਾ ਬਣ ਜਾਵੇ ਜਿਹੜਾ ਆਪਾਂ ਜਦੋਂ ਬਣਾਈਏ ਤਾਂ ਭੁਰੇ ਨਾ, ਤੇ ਉਸ ਸਥਿਤੀ 'ਚ ਲੈ ਆਉਣਾ ਇਹਨੂੰ। ਇਹਨੂੰ ਚੰਗੀ ਤਰ੍ਹਾਂ ਮਸਲ ਕੇ ਗੁੰਨ ਲੈਣਾ ਆਟੇ ਦੀ ਤਰ੍ਹਾਂ। ਇਹ ਆਪਣਾ ਜਿਹੜਾ ਡੋ ਸੀਗਾ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਪੇੜੇ ਬਣਾਵਾਂਗੇ ਇਹਦੇ, ਤੇ ਇਹਨੂੰ ਆਪਾਂ ਤੋੜ ਕੇ ਰੱਖ ਲਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਗੋਲ ਕਰ ਲਵਾਂਗੇ। ਇਹਨੂੰ ਗੋਲ ਇਸ ਤਰ੍ਹਾਂ ਗੋਲ ਕਰ ਲਵਾਂਗੇ ਆਪਾਂ, ਸ਼ੇਪ ਦੇ ਦੇਵਾਂਗੇ। ਇਸ ਤਰ੍ਹਾਂ ਆਪਾਂ ਸ਼ੇਪ ਦੇ ਦੇਵਾਂਗੇ। ਬਣਾ ਬਣਾ ਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਾਰੇ ਬਣਾ ਲਾਂਗੇ। ਤੁਹਾਨੂੰ ਮੇਰੀ ਇਹ ਭੁੱਜੇ ਹੋਏ ਛੋਲਿਆਂ ਦੇ ਪੇੜਿਆਂ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਜਲਦੀ ਆਪਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇੱਕ ਨਵੀਂ ਹੋਰ ਰੈਸਪੀ। ਤੇ ਇਸ ਤਰ੍ਹਾਂ ਆਪਾਂ ਸਾਰੀ ਇਹ ਜਿਹੜੀ ਪੇੜੇ ਨੇ ਤਿਆਰ ਕਰ ਲਵਾਂਗੇ। ਤੇ ਇਹਦੇ ਤੋਂ ਇੱਕ ਕਟੋਰੀ ਤੋਂ ਇਹਦੇ ਤੋਂ ਘੱਟੋ ਘੱਟ 10 ਪੇੜੇ ਬਣ ਜਾਣਗੇ, ਜੋ ਕਿ 3-4 ਜਾਣੇ ਵਧੀਆ ਖਾ ਸਕਦੇ ਹੈਗੇ। ਤੇ ਇਹ ਆਪਣੇ ਪੇੜੇ ਬਣ ਕੇ ਤਿਆਰ ਹੋ ਗਏ ਨੇਗੇ। ਤੇ ਜੇ ਆਪਾਂ ਜਲਦੀ ਮਿਲਦੇ ਹਾਂ ਇੱਕ ਨਵੀਂ ਰੈਸਪੀ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।